ਸ਼ੁਭ ਪੁੱਤ, ਸਾਰੇ ਤੇਰੇ ਭੈਣ ਭਰਾ Mother's day ਦੀਆਂ ਵਧਾਈਆਂ ਦੇ ਕੇ ਇੱਕ ਟੁੱਟੀ ਹੋਈ ਮਾਂ ਦਾ ਹੌਸਲਾ ਵਧਾ ਕੇ ਆਪਣਾ ਫਰਜ਼ ਅਦਾ ਕਰ ਰਹੇ ਹਨ, ਜੋ ਕਿ ਹਰ ਇੱਕ ਧੀ ਦਾ ਫਰਜ਼ ਬਣਦਾ ਹੈ। ਇਹ ਪਿਆਰ ਸਦਕਾ ਹੀ ਮਾਂ ਹੌਸਲਾ ਮਜ਼ਬੂਤ ਬਣਦਾ ਹੈ। ਸਾਰਿਆਂ ਦਾ ਧੰਨਵਾਦ ਇੰਨਾ ਪਿਆਰ ਦੇਣ ਦੇ ਲਈ, ਪਰ ਸ਼ੁੱਭ ਤੇਰੇ ਬਿਨਾਂ ਸਭ ਕੁਝ ਅਧੂਰਾ ਜਿਹਾ ਲੱਗਦਾ ਹੈ। ਇਹ ਲਾਈਨਾਂ ਮਾਂ ਚਰਨ ਕੌਰ ਨੇ ਅੱਜ Mother's day ਦੇ ਇਸ ਖਾਸ ਮੌਕੇ ਤੇ ਆਪਣੇ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੇ ਨਾਲ ਤਸਵੀਰ ਨੂੰ ਸਾਂਝਾ ਕਰਦੇ ਹੋਏ ਲਿਖਿਆ। ਆਏ ਦਿਨ ਮਾਂ ਆਪਣੇ ਪੁੱਤ ਨੂੰ ਯਾਦ ਕਰਦੇ ਹੈ ਤੇ ਆਪਣੇ ਜਜ਼ਬਾਤਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਫੈਨਸ ਤੱਕ ਪਹੁੰਚਾਉਂਦੇ ਹੈ। ਇਹ ਭਾਵੁਕ ਪੋਸਟ ਜਿੱਦਾਂ ਹੀ ਮਾਂ ਚਰਨ ਕੌਰ ਨੇ ਸਾਂਝਾ ਕੀਤੀ, ਸੋਸ਼ਲ ਮੀਡੀਆ ਤੇ ਲਗਾਤਾਰ ਫੈਨਸ ਉਹਨਾਂ ਦਾ ਹੌਸਲਾ ਵਧਾਉਂਦੇ ਹੋਏ ਨਜ਼ਰ ਆਏ। ਕਿਸੇ ਨੇ ਕਮੈਂਟ ਕਰਕੇ ਲਿਖਿਆ, ਕੁਝ ਰਿਸ਼ਤੇ ਹੁੰਦੇ ਦੁਆਵਾਂ ਵਰਗੇ, ਕੁਝ ਰਿਸ਼ਤੇ ਹੁੰਦੇ ਛਾਵਾਂ ਵਰਗੇ, ਪਰ ਸਭ ਕੁਝ ਪਾ ਕੇ ਵੀ ਨਹੀਂ ਮਿਲਦੇ ਹੱਥ ਮਾਂ ਦੀਆਂ ਦੁਆਵਾਂ ਵਰਗੇ। ਤੇ ਕਿਸੇ ਨੇ ਕਮੈਂਟ ਕਰਕੇ ਲਿਖਿਆ, ਮਾਏ ਕਰਾਂ ਅਰਦਾਸ ਰੱਬ ਅੱਗੇ ਹਰ ਜਨਮ ਤੇਰਾ ਪੁੱਤ ਬਣ ਕੇ ਆਵਾਂ ਸਿੱਧੂ। ਲਗਾਤਾਰ ਅਜਿਹੇ ਕਮੈਂਟ ਕਰਕੇ ਪ੍ਰਸ਼ੰਸਕ ਸਿੱਧੂ ਦੀ ਮਾਂ ਦਾ ਹੌਸਲਾ ਵਧਾ ਰਹੇ ਨੇ। ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਸ਼ੁੱਭ ਪੁੱਤ, ਸਾਰੇ ਤੇਰੇ ਭੈਣ ਭਰਾ Mother's day ਦੀਆਂ ਵਧਾਈਆਂ ਦੇ ਕੇ ਇੱਕ ਟੁੱਟੀ ਹੋਈ ਮਾਂ ਦਾ ਹੌਸਲਾ ਵਧਾ ਕੇ ਆਪਣਾ ਫਰਜ਼ ਅਦਾ ਕਰ ਰਹੇ ਹਨ, ਜੋ ਕਿ ਹਰ ਇੱਕ ਧੀ ਦਾ ਫਰਜ਼ ਬਣਦਾ ਹੈ। ਇਹ ਪਿਆਰ ਸਦਕਾ ਹੀ ਮਾਂ ਹੌਸਲਾ ਮਜ਼ਬੂਤ ਬਣਦਾ ਹੈ। ਸਾਰਿਆਂ ਦਾ ਧੰਨਵਾਦ ਇੰਨਾ ਪਿਆਰ ਦੇਣ ਦੇ ਲਈ, ਪਰ ਸ਼ੁੱਭ ਤੇਰੇ ਬਿਨਾਂ ਸਭ ਕੁਝ ਅਧੂਰਾ ਜਿਹਾ ਲੱਗਦਾ ਹੈ। ਇਹ ਲਾਈਨਾਂ ਮਾਂ ਚਰਨ ਕੌਰ ਨੇ ਅੱਜ Mother's day ਦੇ ਇਸ ਖਾਸ ਮੌਕੇ ਤੇ ਆਪਣੇ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੇ ਨਾਲ ਤਸਵੀਰ ਨੂੰ ਸਾਂਝਾ ਕਰਦੇ ਹੋਏ ਲਿਖਿਆ। ਆਏ ਦਿਨ ਮਾਂ ਆਪਣੇ ਪੁੱਤ ਨੂੰ ਯਾਦ ਕਰਦੇ ਹੈ ਤੇ ਆਪਣੇ ਜਜ਼ਬਾਤਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਫੈਨਸ ਤੱਕ ਪਹੁੰਚਾਉਂਦੇ ਹੈ। ਇਹ ਭਾਵੁਕ ਪੋਸਟ ਜਿੱਦਾਂ ਹੀ ਮਾਂ ਚਰਨ ਕੌਰ ਨੇ ਸਾਂਝਾ ਕੀਤੀ, ਸੋਸ਼ਲ ਮੀਡੀਆ ਤੇ ਲਗਾਤਾਰ ਫੈਨਸ ਉਹਨਾਂ ਦਾ ਹੌਸਲਾ ਵਧਾਉਂਦੇ ਹੋਏ ਨਜ਼ਰ ਆਏ। ਕਿਸੇ ਨੇ ਕਮੈਂਟ ਕਰਕੇ ਲਿਖਿਆ, ਕੁਝ ਰਿਸ਼ਤੇ ਹੁੰਦੇ ਦੁਆਵਾਂ ਵਰਗੇ, ਕੁਝ ਰਿਸ਼ਤੇ ਹੁੰਦੇ ਛਾਵਾਂ ਵਰਗੇ, ਪਰ ਸਭ ਕੁਝ ਪਾ ਕੇ ਵੀ ਨਹੀਂ ਮਿਲਦੇ ਹੱਥ ਮਾਂ ਦੀਆਂ ਦੁਆਵਾਂ ਵਰਗੇ। ਤੇ ਕਿਸੇ ਨੇ ਕਮੈਂਟ ਕਰਕੇ ਲਿਖਿਆ, ਮਾਏ ਕਰਾਂ ਅਰਦਾਸ ਰੱਬ ਅੱਗੇ ਹਰ ਜਨਮ ਤੇਰਾ ਪੁੱਤ ਬਣ ਕੇ ਆਵਾਂ ਸਿੱਧੂ। ਲਗਾਤਾਰ ਅਜਿਹੇ ਕਮੈਂਟ ਕਰਕੇ ਪ੍ਰਸ਼ੰਸਕ ਸਿੱਧੂ ਦੀ ਮਾਂ ਦਾ ਹੌਸਲਾ ਵਧਾ ਰਹੇ ਨੇ। ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।